काम कुम नहीं है तो गड्डी गुड्डी नहीं आता है तो क्या करेंगे? कम से कम एक डेढ़ हफ्ता हो गया, कोई भी गाड़ी नहीं।
ਪਰੇਸ਼ਾਨੀ ਜੀ ਆ ਆਪਣੇ ਦੀ ਆ ਰਹੀ ਹੈ ਜੀ, ਲਿਫਟਿੰਗ ਦੀ ਆ ਰਹੀ ਹੈ ਜੀ। ਕੋਈ ਗੱਡੀ ਇੱਕ ਦੇ ਤੀਜੇ ਚੌਥੇ ਦਿਨ ਇੱਕ ਗੱਡੀ ਆਉਂਦੀ ਹੈ ਜੀ। ਲੇਬਰ ਜਿਹੜੀ ਵਿਹਲੀ ਬੈਠੀ ਹੋਈ, ਉਹ ਸਤਾ ਰਹੀ ਹੈ ਵੀ ਅਸੀਂ ਘਰਾਂ ਨੂੰ ਜਾਣਾ, ਇਹ ਗੱਡੀ ਕੋਈ ਆ ਨਹੀਂ ਰਹੀ।
ਤੇ ਕੀ ਮੰਗ ਕਰਦੇ?
ਮੰਗ ਇਹੋ ਹੀ ਆ ਜੀ, ਗੱਡੀਆਂ ਦੇਣ, ਇਹ ਵੀ ਲੇਬਰ ਵਾਲੇ ਵੀ ਢੋ ਕੇ ਆਪਦੇ ਘਰਾਂ ਨੂੰ ਜਾਣ। ਸਾਡੀ ਇਹੋ ਮੰਗ ਹੈ ਜੀ।
ਹਲਕਾ ਵਿਧਾਇਕ ਤੋਂ ਕੋਈ ਮੰਗ ਕਰਦੇ ਜੀ?
ਹਾਂਜੀ।
ਹਲਕਾ ਵਿਧਾਇਕ ਤੋਂ ਕੋਈ ਮੰਗ ਕਰਦੇ?
ਆਹੋ ਜੀ, ਕੋਈ ਹਲਕਾ ਵਿਧਾਇਕ ਆਵੇ, ਚਾਹੇ ਕੋਈ ਤਕਰੀਬਨ ਮੰਤਰੀ ਆਵੇ, ਚਾਹੇ ਕੋਈ ਤਕਰੀਬਨ ਪ੍ਰਸ਼ਾਸਨ ਦਾ ਬੰਦਾ ਕੋਈ ਹੋਰ ਆਵੇ, ਉਹ ਸਾਡੀ ਸੁਣੇ ਗੱਲ ਵੀ ਠੀਕ ਵੀ ਤੁਹਾਨੂੰ ਗੱਡੀਆਂ ਦਿੱਤੀਆਂ ਜਾਣਗੀਆਂ, ਚਾਹੇ ਇੰਨੇ ਚਿਰ ਮਾਲ ਢਵਾਇਆ ਜਾਊਗਾ ਤੁਹਾਡਾ।
परेशानी यहाँ है, हम लोग आए हैं काम करने के लिए। काम तो 2-4 दिन चला, लिफ्टिंग अभी हो ही नहीं रहा यहाँ। लिफ्टिंग के लिए हम लोग आज एक हफ्ता से बैठे हुए हैं।
कहाँ के रहने वाले हैं आप?
हम लोग बिहार के रहने वाले हैं।
अब जैसे आप कह रहे हैं कि गाड़ी नहीं आ रही है, आपने काम पूरा बोरी भर के यहाँ कंप्लीट कर दिया है ना, और प्रशासन से क्या मांग करते हैं आप?
प्रशासन से यही मांग है, गाड़ी भेजे, हम लोग को छुट्टी करे। बेले खा रहे हैं रोटी, 2 रुपया कमाई नहीं हुआ, 10 रुपया खर्चा पड़ जाता है हम लोग का यहाँ बेले बैठे बैठे।
ਮਸਲਾ ਇਹ ਜੀ, ਕਣਕ ਦੀ ਲਗਭਗ ਇੱਥੇ 1,30,000-35,000 ਬੋਰੀ ਮੰਡੀ 'ਚ ਜਿਹੜੀ ਪਰਚੇਜ ਹੋ ਗਈ ਆ। ਲਿਫਟਿੰਗ ਜਿਹੜੀ ਨਾ ਮਾਤਰ ਹੀ ਆ ਬਿਲਕੁਲ ਹੀ। ਉਹ ਇੱਕ ਅੱਧੀ ਗੱਡੀ ਕੋਈ ਆਉਂਦੀ, ਕਦੀ ਆ ਗਈ, ਕਦੀ ਆਈ ਨਾ ਕਈ ਕਈ ਦਿਨ। ਤੇ ਹੁਣ ਤੇ ਕੱਲ੍ਹ ਪਰ 3-4 ਦਿਨ ਹੋ ਗਏ ਆ, ਕੋਈ ਵੀ ਗੱਡੀ ਨਹੀਂ ਮੰਡੀ 'ਚ ਐਂਟਰ ਹੋਈ। ਤੇ ਲਿਫਟਿੰਗ ਦੇ ਕੋਲੋਂ ਲੇਬਰ ਜਿਹੜੀ ਉਹ ਮਾਲ ਤੋਲ ਕੇ ਬਿਲਕੁਲ ਵਿਹਲੀ ਆ, ਘੱਟੋ ਘੱਟ 300-400 ਬੰਦਾ ਸਾਰੀ ਮੰਡੀ 'ਚ ਵਿਹਲਾ ਬੈਠਾ।
ਅਸੀਂ ਤਾਂ ਹੋਰ ਵੀ ਕਈ ਮੰਡੀਆਂ ਦਾ ਦੌਰਾ ਕੀਤਾ ਜਿਵੇਂ ਹੈ ਨਾ, ਜਿਵੇਂ ਸਰਕਾਰ ਨੇ ਕਿਹਾ ਸੀ ਕਿ ਮੰਡੀ ਦੇ ਵਿੱਚ ਕਿਸਾਨ ਇੱਕ ਫਸਲ ਸੁੱਟੂਗਾ, ਉਸੇ ਟਾਈਮ ਉਸ ਤੋਂ ਬਾਅਦ ਉਹਨੂੰ ਪੈਸੇ ਦਿੱਤੇ ਜਾਣਗੇ, ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ। ਪਰ ਆਏ ਦਿਨ ਹੀ ਦੇਖ ਰਹੇ ਹਾਂ ਅਸੀਂ ਕਿ ਮੰਡੀਆਂ ਦੇ ਵਿੱਚ ਨਾ ਕਾਫੀ ਪਰੇਸ਼ਾਨੀ ਆ ਰਹੀ ਆ ਕਿ ਹੁਣ ਅੱਗੇ ਵੀ ਇੱਕ ਦਿਨ ਚੋਹਲਾ ਸਾਹਿਬ ਵੀ ਮੀਟਿੰਗ ਦੇ ਵਿੱਚ ਗਏ ਸੀ, ਉੱਥੇ ਵੀ ਆ ਗੱਡੀਆਂ ਕੋਈ ਜਿਵੇਂ ਕੋਈ ਟੈਂਡਰ ਮਾਲਕ ਹੈ, ਉਹਨਾਂ ਨੂੰ ਗੱਡੀਆਂ ਨਹੀਂ ਦੇ ਰਿਹਾ, ਤੇ ਇੱਥੇ ਵੀ ਇਹੀ ਮਸਲਾ ਹੀ ਆ।
ਮਸਲਾ ਜੀ, ਇੱਥੇ ਟੈਂਡਰ ਵਾਲੇ ਜਿਹੜੇ ਆ, ਇਹਨਾਂ ਕੋਲ ਗੱਡੀ ਗੁੱਡੀ ਤੇ ਕੋਈ ਹੁੰਦੀ ਨਹੀਂ। ਇਹ ਕੋਈ ਸਰਕਾਰੀ ਮਿਲੀ ਭੁਗਤ ਨਾਲ ਪਤਾ ਨਹੀਂ ਕਿੱਦਾਂ ਗੱਡੀਆਂ ਗੁੱਡੀਆਂ ਸੋ ਕਰਕੇ ਟੈਂਡਰ ਲੈ ਲੈਂਦੇ ਆ। ਜਦੋਂ ਮੁੜ ਕੇ ਇਹ ਸਾਰਾ ਗਲ ਗਲਾਵਾ ਆੜ੍ਹਤੀਏ ਦੇ ਗਲ ਪਾ ਦਿੰਦੇ ਆ ਕਿ ਆੜ੍ਹਤੀਏ ਦਾ ਪ੍ਰੈਸ਼ਰ ਹੁੰਦਾ ਲੇਬਰ ਦਾ ਵੀ, ਜਗ੍ਹਾ ਦਾ ਵੀ, ਵੀ ਆੜ੍ਹਤੀਆ ਚੁੱਕੇ ਮਾਲ। ਅੱਗੇ ਉਹ ਕੋਈ ਅਨਲੋਡਿੰਗ ਦੀ ਵੀ ਪ੍ਰੋਬਲਮ ਆ। ਚਲੋ ਪੇਮੈਂਟ ਦਾ ਤੇ ਜ਼ਿਮੀਂਦਾਰਾਂ ਨੂੰ ਮਿਲ ਜਾਂਦੀ, ਪੇਮੈਂਟ ਤੋਂ ਨਹੀਂ ਕੋਈ ਐਡੀ ਤੰਗੀ। ਜ਼ਿਆਦਾ ਇਹੀ ਹੋ ਰਹੀ ਆ ਵੀ ਹੁਣ ਲੇਬਰ ਮਾਲ ਸਾਰਾ ਤੁਲ ਗਿਆ ਮੰਡੀ, ਲੇਬਰ ਵੀ ਘਰਾਂ ਨੂੰ ਜਾਣੀ ਆ, ਬਿਹਾਰ ਤੋਂ ਲੇਬਰ ਆਈ ਆ, ਤੇ ਉਹ ਕੋਈ ਮਸਲਾ ਲਿਫਟਿੰਗ ਦਾ ਹੋ ਨਹੀਂ ਰਿਹਾ ਹੱਲ।
ਤੇ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ?
ਪ੍ਰਸ਼ਾਸਨ ਕੋਲ ਅਸੀਂ ਮੰਗ ਕਰਦੇ ਆ ਵੀ ਇਹਦਾ ਲਿਫਟਿੰਗ ਦਾ ਹਰ ਸਾਲ ਹੀ ਇਹ ਜਿਹੜਾ ਇਦਾਂ ਦਾ ਹੁੰਦਾ ਪਿਆ, ਕੋਈ ਇਹਦਾ ਪੱਕਾ ਸੋਲੂਸ਼ਨ ਕੱਢਿਆ ਜਾਵੇ।
ਕੋਈ ਟੈਂਡਰ ਵਾਲਿਆਂ ਕੋਲ ਕੋਈ ਗੱਡੀ ਗੁੱਡੀ ਤਾਂ ਹੁੰਦੀ ਨਹੀਂ, ਮਾਲ ਤੋਂ ਫਿਰ ਵੀ ਆੜਤੀਆਂ ਕੋਲ ਢਵਾਉਂਦੇ ਆ। ਇਹਦਾ ਪੱਕਾ ਹੀ ਕੋਈ ਪਰਮਾਨੈਂਟ ਹੱਲ ਕੋਈ ਆੜਤੀਆਂ ਨੂੰ ਹੀ ਇਹਦੇ ਲਈ ਢੁਆਈ ਢੁਆਈ ਦਾ ਕੋਈ ਦਿੱਤਾ ਜਾਵੇ ਪੱਕੇ ਤੌਰ ਤੇ, ਉਹ ਆਪਣਾ ਕੋਈ ਵਹੀਕਲਾਂ ਦਾ ਕੋਈ ਇੰਤਜ਼ਾਮ ਕਰ ਲੇ ਜਿੰਨਾ ਕੋਈ ਮਾਲ ਤੋਲਦਾ।
ਲਿਫਟਿੰਗ ਸਰ ਆ ਨਹੀਂ ਰਹੀ, ਕੀ ਨੂੰ ਆਂਦੇ ਅਸੀਂ ਬੜੇ ਦਿਨਾਂ ਦੇ ਬੈਠੇ ਆ ਮੰਡੀਆਂ ਦੇ ਵਿੱਚ, ਕੀ ਨੂੰ ਆਂਦੇ ਆ ਲਿਫਟਿੰਗ ਆਵੇ ਤੇ ਗੱਡੀਆਂ ਮਾਲ ਚੁੱਕਣ। ਅਸੀਂ 15-20 ਦਿਨ ਹੋ ਗਏ ਵੀ ਦੂਸਰਾ ਦੇ ਭਰ ਕੇ ਮਾਲ ਬੈਠੇ ਆ। ਲਿਫਟਿੰਗ ਆਵੇ ਤੇ ਲਿਫਟਿੰਗ ਕੀ ਨੂੰ ਆਂਦੇ ਭਰ ਕੇ ਗੱਡੀਆਂ ਵਿਹਲੇ ਹੋਈਏ। ਸਾਰੇ ਮਜ਼ਦੂਰ ਵਿਹਲੇ ਕਈਆਂ ਦਿਨਾਂ ਤੋਂ ਬੈਠੇ ਆ ਤੇ ਖਰਚਾ ਜਾਣੀ ਕਿ ਉਸ ਦਿਨ ਤੋਂ ਹੀ ਪੈ ਰਿਹਾ ਵਾ।
ਕੋਈ ਅਧਿਕਾਰੀ ਇੱਥੇ ਪਹੁੰਚਦਾ ਹੈ ਕਿ ਨਹੀਂ ਇੱਥੇ?
ਇੱਥੇ ਅਧਿਕਾਰੀ ਕੋਈ ਨਹੀਂ ਪਹੁੰਚਦਾ।
ਕਿੰਨੇ ਕੁ ਦਿਨ ਹੋ ਗਏ ਕੋਈ ਅਧਿਕਾਰੀ ਨਹੀਂ ਆਇਆ?
5-6 ਦਿਨ ਹੋ ਗਏ ਸਰ।
ਬੋਰੀਆਂ ਸਾਰੀਆਂ ਫਿਰ ਭਰ ਕੇ ਕੰਪਲੀਟ ਕਰਤੀਆਂ?
ਹਾਂਜੀ, ਕੰਪਲੀਟ ਪਿਆ ਮਾਲ ਸਾਰਾ।
ਹੁਣ ਗੱਡੀਆਂ ਨਹੀਂ ਆ ਰਹੀਆਂ?
ਗੱਡੀਆਂ ਨਹੀਂ ਆ ਰਹੀਆਂ ਸਰ।
ਕੀ ਪ੍ਰਸ਼ਾਸਨ ਨੂੰ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਵੀ ਗੱਡੀਆਂ ਜਲਦ ਤੋਂ ਜਲਦ ਵੀ ਛੇਤੀ ਤੋਂ ਛੇਤੀ ਭੇਜਣ ਤੇ ਅਸੀਂ ਗੱਡੀਆਂ ਭਰ ਕੇ ਵੀ ਆਪਣੇ ਘਰਾਂ ਨੂੰ ਵਾਪਸ।